ਮਾਵਾਂ ਦੀ ਰੀਸ ਕਦੀ ਵੀ ਨਹੀਂ ਕਰ ਸਕਦੇ ਪੁੱਤ, ਮਾਵਾਂ ਦੀ ਰੀਸ ਤੁਹਾਡੇ ਤੋਂ ਹੋਣੀ ਹੋਣੀ ਆ। ਤੇ ਮੈਂ ਕਹਿਣਾ ਸੀਗਾ ਕਿ ਜਿਹੜੀ ਚੀਜ਼ ਘਰੇ ਬਣਦੀ ਹੁੰਦੀ ਨਾ, ਤੇ ਚੁੱਪ ਕਰਕੇ ਖਾ ਲਿਆ ਕਰੋ, ਨਖਰੇ ਜਿਹੇ ਨਾ ਕਰਿਆ ਕਰੋ ਕਿ ਆਹ ਨਹੀਂ ਮੈਂ ਖਾਣੀ ਤੇ ਮੈਂ ਉਹ ਨਹੀਂ ਖਾਣੀ, ਆਹ ਕਿੱਦਾਂ ਦੀ ਬਣਾ ਲਈ ਆ, ਰੋਜ਼ ਹੀ ਟੀਂਡੇ ਕੱਦੂ ਬਣਾ ਦਿੰਦੇ ਆ, ਇੰਝ ਨਾ ਬੋਲਿਆ ਕਰੋ। ਇਹੀ ਟੀਂਡੇ ਕੱਦੂ ਜਦੋਂ ਕਿ ਤੁਸੀਂ ਘਰੋਂ ਬਾਹਰ ਚਲੇ ਗਏ ਨਾ, ਇਹੋ ਤੁਹਾਨੂੰ ਕੱਦੂ ਹੀ ਚੇਤੇ ਆਉਣੇ। ਹੈਲੋ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਠੀਕ ਠਾਕ ਜੋ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਗੇ। ਤੇ ਅੱਜ ਦਾ ਮੈਂ ਮਿਨੀ ਵਲੌਗ ਬਣਾਉਣ ਲੱਗੀ ਹਾਂ ਜੀ, ਛੋਟਾ ਜਿਹਾ ਵਲੌਗ ਆ। ਤੇ ਮੇਰੀ ਮੰਮਾ, ਮਤਲਬ ਮੇਰੀ ਮੰਮਾ ਨਾ ਜਿਹੜੀ ਫੇਵਰੇਟ ਸਬਜ਼ੀ ਬਣਾਉਂਦੇ ਹੁੰਦੇ ਸੀ ਨਾ, ਤੇ ਅੱਜ ਮੈਂ ਉਹ ਆਪਣੀ ਫੇਵਰੇਟ ਸਬਜ਼ੀ ਬਣਾਉਂਗੀ, ਕਿਉਂਕਿ ਮੈਨੂੰ ਜਿੰਨੇ ਟਾਈਮ ਦੀ ਮੈਂ ਘਰੋਂ ਬਾਹਰ ਆ ਨਾ, ਤੇ ਮੈਨੂੰ ਲੱਗਦਾ ਕਿ ਮੈਂ ਨਹੀਂ ਬਣਾਈ ਹੈਗੀ। ਤੇ ਉੱਦਾਂ ਮੈਂ ਘਰੇ ਜਾਣਾ ਸੀਗਾ, ਬਟ ਥੋੜ੍ਹਾ ਜਿਹਾ ਪ੍ਰੋਬਲਮ ਕਰਕੇ ਮੈਂ ਘਰੇ ਨਹੀਂ ਜਾ ਪਾਈ। ਤੇ ਕਿਉਂਕਿ ਜਦੋਂ ਮੈਂ ਘਰੇ ਜਾਂਦੀ ਹੁੰਦੀ ਨਾ, ਤੇ ਮੇਰੀ ਮੰਮਾ ਹਮੇਸ਼ਾ ਇਹੀ ਸਬਜ਼ੀ ਹੀ ਬਣਾਉਂਦੇ ਆ। ਜਦੋਂ ਮੈਂ ਘਰੇ ਚਲ ਜੂੰਗੀ ਨਾ, ਤੇ ਉਹਨਾਂ ਨੂੰ ਪਤਾ, ਜਿੱਦਾਂ ਮੈਂ ਕਹਿ ਦਿੱਤਾ ਕਿ ਮੈਂ ਘਰੇ ਆਉਣਾ, ਤੇ ਉਹਨਾਂ ਨੇ ਇਹੀ ਸਮਝਣੀ। ਤੇ ਮੈਨੂੰ ਪਸੰਦ ਆ ਭਰਵਾਂ ਬੈਂਗਣ, ਉਹ ਵੀ ਆਪਣੀ ਮੰਮੀ ਦੇ ਹੱਥਾਂ ਦੇ। ਤੇ ਅੱਜ ਫਿਰ ਮੈਂ ਖੁਦ ਬਣਾਉਣ ਲੱਗੀ ਆ ਆਪੇ। ਦੇਖਦੀ ਆ ਕਿ ਮੇਰੇ ਕੋਲ ਬਣ ਪਾਉਂਦੇ ਕਿ ਨਹੀਂ। ਵੈਸੇ ਤਾਂ ਮੈਨੂੰ ਕੁਕਿੰਗ ਆਉਂਦੀ ਆ, ਬਟ ਕੁਝ ਕੁਝ ਚੀਜ਼ਾਂ ਇੱਦਾਂ ਦੀਆਂ ਵਾ ਜਿਹੜੀਆਂ ਮੈਨੂੰ ਮਤਲਬ ਘਰ ਦੇ ਹੱਥ ਦੀਆਂ ਹੀ ਪਸੰਦ ਆ। ਤੇ ਜਿਹੜੇ ਭਰਵਾਂ ਬੈਂਗਣ ਆ, ਉਹ ਤਾਂ ਮੈਨੂੰ ਮੰਮੀ ਦੇ ਹੱਥਾਂ ਦੇ ਇੰਨੇ ਕੁ ਪਸੰਦ ਆ ਨਾ ਕਿ ਮਤਲਬ ਮੈਂ ਇੱਕ ਦਿਨ ਬਣਾਵਾਂ, ਜੇ ਮੈਨੂੰ ਇੱਕ ਹਫ਼ਤਾ ਵੀ ਕਹਿ ਦੇਣ ਲਗਾਤਾਰ ਆਹ ਤੇਰੇ ਬਣਾ ਕੇ ਰੱਖ ਤੇ ਤੂੰ ਖਾ ਲੈ, ਤੇ ਮੈਂ ਖਾਈ ਜਾਊਂਗੀ। ਤੇ ਅੱਜ ਮੈਂ ਉਹੀ ਕੋਸ਼ਿਸ਼ ਕਰਨ ਲੱਗੀ ਹਾਂ ਕਿ ਮੈਂ ਖੁਦ ਬਣਾਵਾਂ। ਵੈਸੇ ਮੈਨੂੰ ਲੱਗਦਾ ਨਹੀਂ ਹੈ ਕਿ ਉਵੇਂ ਦੇ ਬਣਨਗੇ, ਬਟ ਮੈਂ ਕੋਸ਼ਿਸ਼ ਕਰਕੇ ਦੇਖਦੀ ਹਾਂ। ਆ ਜਾਓ ਫਿਰ। ਇਹ ਹੈਗਾ ਸਾਡੇ ਭਰਵਾਂ ਬੈਂਗਣ ਦਾ ਮਸਾਲਾ, ਜਿਹੜਾ ਕਿ ਤਿਆਰ ਕਰਕੇ ਪਿਆ। ਇਹ ਦਹੀਂ ਆ, ਜਦੋਂ ਮਸਾਲਾ ਰੈਡੀ ਹੋ ਜਾਊਗਾ ਫਿਰ ਪਾਉਂਗੀ। ਤੇ ਇਹ ਸਾਡੇ ਬੈਂਗਣ, ਇਹਨਾਂ ਨੂੰ ਮੈਂ ਵਿੱਚ ਕੱਟ ਕੱਟ ਕਰ ਲਿਆ, ਇਹਨਾਂ ਨੂੰ ਮੈਂ ਕੱਟਿਆ ਨਹੀਂ ਹੈਗਾ, ਕੱਟ ਕੱਟ ਕਰ ਲਿਆ ਵਿੱਚੋਂ। ਅਰੇ, ਹੱਥ ਤੇ ਕੁਛ ਲੱਗਾ। ਹਾਂ, ਮੈਂ ਆ ਜਿਹੜੇ ਮੈਂ ਬੈਂਗਣ ਬਣਾਉਣ ਡਈ, ਬਣਾਉਣੇ ਤੇ ਮੈਂ ਭਰਵਾਂ ਸੀਗੇ, ਤੇ ਬਟ ਇਹ ਤਾਂ ਬੈਂਗਣਾਂ ਦਾ ਭੜਥਾ ਹੀ ਲੱਗੀ ਜਾਂਦਾ ਪਿਆ ਮੈਨੂੰ। ਸੱਚ ਹੀ ਕਹਿੰਦੇ ਆ, ਮਾਵਾਂ ਦੀ ਰੀਸ ਕੋਈ ਨਹੀਂ ਕਰ ਸਕਦਾ। ਮੈਂ ਤਾਂ ਵੈਸੇ ਰੀਸ ਕਰਨ ਵੀ ਨਹੀਂ ਲੱਗੀ, ਵੈਸੇ ਮੈਨੂੰ ਯਾਦ ਜਿਹੀ ਆਉਂਦੀ ਸੀ ਤੇ ਮੈਂ ਲੱਗ ਗਈ ਬਣਾਉਣ, ਪਰ ਇਹ ਤਾਂ ਭੜਥੇ ਵਾਂਗੂ ਬਣ ਗਏ ਆ। ਹੁਣ ਟੇਸਟ ਕਰਕੇ ਦੇਖਦੀ ਕਿਵੇਂ ਦੇ ਲੱਗਦੇ ਆ। ਹਾਂਜੀ, ਤੇ ਹੁਣ ਮੈਂ ਲੈ ਕੇ ਆਈ ਆ, ਦੇਖਦੀ ਆ ਕਿਵੇਂ ਦੀ ਬਣੀ। ਰੋਟੀ ਵੀ ਲੈ ਆਈ ਆ। ਅੱਜ ਤੇ ਮੈਂ ਪਾਣੀ ਵੀ ਨਾਲ ਪਹਿਲਾਂ ਹੀ ਲੈ ਆਈ ਆ ਕਿ ਬਾਅਦ ਚੋਂ ਮੈਨੂੰ ਫੇਰ ਨਾ ਉੱਠ ਕੇ ਜਾਣਾ ਪਵੇ, ਤੇ ਆਰਾਮ ਨਾਲ ਬਹਿ ਕੇ ਖਾਊਂਗੀ ਹੁਣ ਮੈਂ। ਚੱਲ ਦੇਖਦੇ ਆ ਕਿਵੇਂ ਦੀ ਬਣੀ। ਵੈਸੇ ਮੈਨੂੰ ਲੱਗਣ ਨਹੀਂ ਡਿਆ ਸਹੀ ਬਣੀ ਹੋਊਗੀ।
ਸੱਚੀ ਦੱਸਾਂ ਨਾ, ਇੰਨੇ ਬੁਰੇ ਵੀ ਨਹੀਂ ਬਣੇ। ਬਸ ਇਹੀ ਸੀਗਾ ਕਿ ਮੈਨੂੰ ਪਤਾ ਨਹੀਂ ਸੀ, ਤੇ ਮੈਂ ਜਿੱਦਾਂ ਮਸਾਲਾ ਬਣਾਇਆ ਨਾ, ਜਦੋਂ ਮੈਂ ਬੈਂਗਣ ਪਾਈ ਤੇ ਮੈਨੂੰ ਕੱਟ ਕੱਟ ਕੇ ਨਾ ਵਿੱਚ ਉਹਦੇ 'ਚ ਲੂਣ ਪਾਉਣਾ ਸੀਗਾ, ਤੇ ਮੈਂ ਲੂਣ ਹਲਦੀ ਨਹੀਂ ਪਾਈ, ਉਹਦੇ ਕਰਕੇ ਫਿੱਕੇ ਲੱਗਣ ਦੇ। ਮਸਾਲਾ ਤੇ ਵਧੀਆ ਬਣ ਗਿਆ, ਬਟ ਉਹ ਫਿੱਕੇ ਫਿੱਕੇ ਥੋੜ੍ਹੇ ਲੱਗਣ ਦੇ ਆ। ਤਾਂ ਹੀ ਤਾਂ ਮੰਮੀਆਂ ਕਹਿੰਦੀਆਂ ਹੁੰਦੀਆਂ ਕਿ ਤੁਸੀਂ ਨਾ ਮਾਵਾਂ ਦੀ ਰੀਸ ਕਦੀ ਵੀ ਨਹੀਂ ਕਰ ਸਕਦੇ। ਪੁੱਤ, ਮਾਵਾਂ ਦੀ ਰੀਸ ਤੁਹਾਡੇ ਤੋਂ ਹੋਣੀ ਹੋਣੀ ਆ। ਤੇ ਉਹ ਜੇ ਮੈਂ ਘਰੇ ਚੱਲ ਜਾਂਦੀ, ਫਿਰ ਥੋੜ੍ਹਾ ਮੈਂ ਬਣਾਉਣੇ ਸੀ, ਫਿਰ ਨਹੀਂ ਮੈਂ ਬਣਾਉਣੇ। ਹੁਣ ਪਤਾ ਨਹੀਂ ਮੈਂ ਗਰਮੀਆਂ 'ਚ ਜਾਊਂਗੀ ਕਿ ਜਾਂ ਸਿਆਲ 'ਚ ਜਾਊਂਗੀ। ਤੇ ਮੈਂ ਕਿਹਾ ਖਾ ਤੇ ਲਵਾਂ, ਨਹੀਂ ਤੇ ਮੇਰਾ ਧਿਆਨ ਵਿੱਚ ਰਹਿਣਾ। ਪਤਾ ਮੇਰਾ ਹਿਸਾਬ ਕਿਤਾਬ ਇੱਦਾਂ ਹੈ, ਜਿੱਦਾਂ ਮੰਨ ਲਾ ਕਿ ਹੁਣ ਮੈਨੂੰ ਕੋਈ ਚੀਜ਼ ਦਾ ਮੈਂ ਰੱਟਾ ਲਾ ਲਿਆ ਨਾ, ਤਾਂ ਹਾਂ ਬਈ ਮੈਨੂੰ ਚਾਹੀਦੀ ਆ। ਹੁਣ ਮੈਂ ਕਹਿਣ ਡਈ ਸੀ ਕਿ ਮੈਂ ਜਾ ਕੇ ਖਾਊਂਗੀ, ਤੇ ਨਹੀਂ ਗਈ, ਉਹ ਗੱਲ ਵੱਖਰੀ ਆ। ਹੁਣ ਥੋੜ੍ਹਾ ਖਾ ਲਿਆ, ਥੋੜ੍ਹਾ ਜਿਹਾ ਹੌਸਲਾ ਜਿਹਾ ਤੇ ਮਿਲ ਜੂਗਾ। ਬਾਕੀ ਜਿੱਦਾਂ ਮੰਮੀ ਬਣਾਉਂਦੀ ਆ, ਉਵੇਂ ਤੇ ਰੀਸ ਨਹੀਂ ਹੋਈ ਮੇਰੇ ਤੋਂ। ਤੇ ਬਸ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਭਾਈ, ਜਿਨ੍ਹਾਂ ਦੀਆਂ ਮਾਵਾਂ ਹੈਗੀਆਂ ਆ, ਮੇਰੀ ਮੰਮੀ ਤੇ ਮੇਰੇ ਘਰੇ ਆ, ਤੇ ਉਹ ਕਦਰ ਕਰਿਆ ਕਰੋ ਮਾਂ ਪਿਓ ਦੀ। ਉਹਨਾਂ ਨੂੰ ਪੁੱਛ ਕੇ ਵੇਖਿਆ ਕਰੋ ਜਿਨ੍ਹਾਂ ਦੇ ਨਹੀਂ ਹੁੰਦੇ ਹਮੇਸ਼ਾ, ਕਿਉਂਕਿ ਜੇ ਆਪਾਂ ਨੂੰ ਕੋਈ ਰੋਕਦੇ ਟੋਕਦੇ ਵੀ ਆ ਨਾ, ਤੇ ਗੁੱਸਾ ਗਿਲਾ ਨਾ ਕਰਿਆ ਕਰੋ, ਆਪਣੇ ਭਲਾਈ ਲਈ ਕਹਿੰਦੇ ਆ। ਇਹ ਗੱਲਾਂ ਨਾ ਆਪਾਂ ਨੂੰ ਜਲਦੀ ਸਮਝ ਨਹੀਂ ਆਉਂਦੀਆਂ। ਜਦੋਂ ਆਪਾਂ ਥੋੜ੍ਹੇ ਵੱਡੇ ਹੋ ਜਾਂਦੇ ਆ ਨਾ, ਫਿਰ ਆਪਾਂ ਨੂੰ ਸਮਝ ਆਉਂਦੀਆਂ ਗੱਲਾਂ। ਫਿਰ ਜਿਹੜੀ ਚੀਜ਼ ਆਪਾਂ ਕਹਿੰਦੇ ਨਾ ਕਿ ਆਹ ਨਹੀਂ ਚੰਗੀ ਲੱਗਦੀ, ਆਹ ਸਹੀ ਨਹੀਂ ਬਣਾਈ, ਫਿਰ ਉਹੀ ਚੀਜ਼ਾਂ ਚੰਗੀਆਂ ਲੱਗਣ ਲੱਗ ਜਾਂਦੀਆਂ। ਮਤਲਬ ਟਾਈਮ ਟਾਈਮ ਦੀ ਗੱਲ ਆ। ਜਿਹੜੀ ਚੀਜ਼ ਆਪਾਂ ਖਾਣ ਤੋਂ ਕਦੀ ਨਖਰੇ ਕਰਦੇ ਆ ਨਾ, ਹਾਂਜੀ, ਤੇ ਮੈਂ ਕਹਿਣਾ ਸੀਗਾ ਕਿ ਜਿਹੜੀ ਚੀਜ਼ ਘਰੇ ਬਣਦੀ ਹੁੰਦੀ ਨਾ, ਤੇ ਚੁੱਪ ਕਰਕੇ ਖਾ ਲਿਆ ਕਰੋ, ਨਖਰੇ ਜਿਹੇ ਨਾ ਕਰਿਆ ਕਰੋ ਕਿ ਆਹ ਨਹੀਂ ਮੈਂ ਖਾਣੀ ਤੇ ਮੈਂ ਉਹ ਨਹੀਂ ਖਾਣੀ, ਆਹ ਕਿੱਦਾਂ ਦੀ ਬਣਾ ਲਈ ਆ, ਰੋਜ਼ ਹੀ ਟੀਂਡੇ ਕੱਦੂ ਬਣਾ ਦਿੰਦੇ ਆ, ਇੰਝ ਨਾ ਬੋਲਿਆ ਕਰੋ। ਇਹੀ ਟੀਂਡੇ ਕੱਦੂ ਜਦੋਂ ਕਿ ਤੁਸੀਂ ਘਰੋਂ ਬਾਹਰ ਚਲੇ ਗਏ ਨਾ, ਇਹੋ ਤੁਹਾਨੂੰ ਕੱਦੂ ਹੀ ਚੇਤੇ ਆਉਣੇ ਬਾਅਦ ਚੋਂ। ਫਿਰ ਤੁਸੀਂ ਉਹੀ ਜਿਹੜੀ ਚੀਜ਼ਾਂ ਤੁਸੀਂ ਘਰੇ ਨਖਰਿਆਂ ਨਾਲ ਖਾਂਦੇ ਆ ਨਾ, ਜਦੋਂ ਬਾਹਰ ਜਾ ਕੇ ਮਜਬੂਰੀ 'ਚ ਖਾਣੀ ਪਈ ਨਾ, ਤੁਹਾਨੂੰ ਉਹੀ ਚੀਜ਼ਾਂ ਵਧੀਆ ਲੱਗਣ ਲੱਗ ਜਾਣੀਆਂ। ਤੇ ਫਿਰ ਤੁਹਾਨੂੰ ਚੇਤਾ ਆਉਣਾ ਕਿ ਭਾਈ ਜਦੋਂ ਮੰਮੀ ਬਣਾਉਂਦੀ ਹੁੰਦੀ, ਉਦੋਂ ਤੇ ਮੈਂ ਬੜੇ ਨਖਰੇ ਕਰਦਾ ਹੁੰਦਾ ਸੀ, ਤੇ ਮੰਮੀ ਤੇ ਚੱਲ ਸੁਣ ਵੀ ਲੈਂਦੀ ਹੁੰਦੀ ਸੀ, ਕਹਿ ਦਿੰਦੀ, "ਚੱਲ ਕੋਈ ਨਹੀਂ ਪੁੱਤ, ਕੋਈ ਹੋਰ ਖਾ ਲਾ, ਕੋਈ ਹੋਰ, ਕੋਈ ਉਹ ਸਬਜ਼ੀ ਸੁਬਜ਼ੀ ਪਈ, ਉਹ ਖਾ ਲਾ।" ਇਹ ਜਿਹੜੀਆਂ ਗੱਲਾਂ ਨਾ, ਜਦੋਂ ਆਪਾਂ ਵੱਡੇ ਹੋਣੇ ਨਾ, ਫੇਰ ਸਮਝ ਆਉਂਦੀਆਂ ਵਾ। ਨਿੱਕੇ ਹੁੰਦੇ ਚੱਲ ਬਚਪਨ 'ਚ ਤੇ ਸਾਰੀਆਂ ਗਲਤੀਆਂ ਕਰ ਹੀ ਲੈਂਦੇ ਆ। ਤੇ ਜੇ ਮੰਮੀ ਕੁਛ ਵੀ ਬਣਾਉਂਦੀ ਹੁੰਦੀ ਨਾ, ਚੁੱਪ ਕਰਕੇ ਬਾਬੇ ਦਾ ਨਾਂ ਲੈ ਕੇ ਖਾ ਲਿਆ ਕਰੋ। ਮੈਂ ਤੇ ਖਾ ਲੈਂਦੀ ਹੁੰਦੀ ਆ, ਕਹਿ ਦਿੰਦੀ ਹੁੰਦੀ ਇੱਦਾਂ ਇੱਦਾਂ। ਬਾਅਦ 'ਚੋਂ ਖਾ ਖੂ ਕੇ ਨਾ ਫਿਰ ਕਹੂੰਗੀ, "ਮੰਮੀ, ਥੋੜ੍ਹਾ ਜਿਹਾ ਨਾ ਲੂਣ ਫਿੱਕਾ ਸੀ, ਇੱਦਾਂ ਹੀ, ਮੰਮੀ ਅਗਲੀ ਵਾਰੀ ਪਾਏਂਗੀ ਨਾ ਤੇ ਲੂਣ ਜ਼ਿਆਦਾ ਪਾ ਦੀਂ।" ਮਤਲਬ ਉਦੋਂ ਮੈਂ ਖਾ ਲੈਂਦੀ ਹਾਂ। ਤੇ ਜਿੱਦਾਂ ਮੈਂ ਮੰਨ ਲਾ ਹੁਣ ਘਰੇ ਵੀ ਹੋਵਾਂ ਨਾ, ਤੇ ਮੇਰਾ ਹੁਣ ਪਤਾ ਮਤਲਬ ਕਿੱਦਾਂ ਦਾ ਰੂਟੀਨ ਹੋ ਗਿਆ, ਭੁੱਖ ਵੀ ਲੱਗੀ ਹੋਊਗੀ ਨਾ, ਤੇ ਮੰਮੀ ਨੇ ਕਹਿਣਾ, "ਚੱਲ ਮੈਂ ਰੋਟੀ ਬਾਲ ਲੈਂਦੀ, ਚੁੱਲ੍ਹਾ ਤਾ ਲੈਂਦੀ।" ਤੇ ਮੈਂ ਕਹਿਣਾ, ਮੈਂ ਜੇ ਹੁਣ ਬੋਲਣ ਲੱਗ ਗਈ ਤੇ ਜੇ ਮੈਂ ਜਦੋਂ ਘਰੇ ਜਾਣਾ, ਫਿਰ ਮੰਮੀ ਨੇ ਰੋਟੀਆਂ ਖਵਾਉਣ ਬਹਿ ਜਾਣਾ। ਤੇ ਮੈਂ ਕਹਿਣਾ, "ਨਹੀਂ, ਅੱਜ ਤੇ ਮੈਨੂੰ ਭੁੱਖ ਨਹੀਂ ਲੱਗੀ, ਕੋਈ ਨਹੀਂ, ਠਹਿਰ ਕੇ ਖਾਊਂਗੀ।" ਮੈਨੂੰ ਹੁੰਦਾ ਕਿ ਮੰਮੀ ਕਿਉਂ ਗਰਮੀ 'ਚ ਖਪਦੀ ਫਿਰੂਗੀ। ਪਹਿਲਾਂ ਨਹੀਂ ਮਤਲਬ ਇੰਨਾ ਕੁ ਲੱਗਦਾ, ਹੁਣ ਲੱਗਦਾ। ਜਦੋਂ ਅਸੀਂ ਖੁਦ ਵੱਡੇ ਹੋ ਗਏ ਨਾ, ਹੁਣ ਇਹ ਗੱਲਾਂ ਲੱਗਦੀਆਂ ਆ, ਪਹਿਲਾਂ ਨਹੀਂ ਲੱਗਦੀਆਂ। ਪਹਿਲਾਂ ਇੰਨਾ ਜ਼ਿਆਦਾ ਮਤਲਬ ਲੱਗਦਾ ਨਹੀਂ। ਹੁਣ ਤੇ ਜੇ ਬਣਾਉਣ ਵੀ ਡਏ ਹੋਗੇ ਨਾ, ਤੇ ਕਹਿਣਾ, "ਛੱਡ ਪਰਾਂ ਮੰਮੀ, ਕੋਈ ਨਹੀਂ, ਆਪਾਂ ਬਾਅਦ ਚੋਂ ਬਣਾ ਲਾਂ, ਕੀ ਇੰਨੀ ਧੁੱਪ 'ਚ ਤੂੰ ਖਪਦੀ ਫਿਰਨਾ, ਇੰਨੀ ਗਰਮੀ 'ਚ ਕੀ ਖਲੋਣਾ ਈ, ਛੱਡ ਪਰਾਂ।" ਤੇ ਤਾਂ ਹੀ ਤੁਹਾਨੂੰ ਕਹਿੰਦੇ, ਮਾਂ ਪਿਓ ਦੀ ਇੱਜ਼ਤ ਕਰਿਆ ਕਰੋ ਭਾਈ, ਕਿਉਂਕਿ ਇਹਨਾਂ ਨੇ ਬਾਅਦ 'ਚ ਦੁਬਾਰਾ ਨਹੀਂ ਜੇ ਮਿਲਣਾ। ਬਾਏ ਬਾਏ। ਵੀਡੀਓ ਕਿੱਦਾਂ ਲੱਗੀ ਦੱਸਿਓ ਜ਼ਰੂਰ। Thank you.